ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਵੇਂ ਕੀਤਾ ਜਾ ਸਕਦਾ?
ਭਾਜੀ, ਮੈਕਸਿਮਮ ਨਾ Instagram ਅੱਜ ਕੱਲ੍ਹ ਮੇਰੇ ਖਿਆਲ ਬਹੁਤ ਵਧੀਆ ਚੱਲਦਾ ਹੈ, ਉਹਦੇ ਉੱਤੇ ਨੰਬਰ ਲਿਖਿਆ ਹੁੰਦਾ ਹੈ ਤੇ WhatsApp message ਆ ਜਾਂਦਾ ਹੈ, ਫਿਰ ਟੀਮ ਦੱਸ ਦਿੰਦੀ ਹੈ। ਮਾਇਆ ਦਾ ਪ੍ਰੋਸੈਸ ਵੀ, ਫ੍ਰੀ ਦਾ ਪ੍ਰੋਸੈਸ we, but ਆਪਣੇ ਕੋਲ ਫ੍ਰੀ ਤੋਂ ਸ਼ੁਰੂ ਹੈ ਭਾਜੀ। ਕੋਈ ਇਨਸਾਨ ਇਦਾਂ ਦਾ ਹੋਵੇ ਬਈ ਉਹਦੇ ਕੋਲ ਹੱਲ ਹੀ ਨਹੀਂ ਹੈ। ਮੈਂ ਅਕਸਰ ਇਹ ਕਹਿੰਦਾ ਬਈ astrology ਉਹਦੇ ਲਈ ਹੈ ਜਿਹਨੇ ਬੜੀ ਲਾਈਫ ਗਾਈਡੈਂਸ ਲੈਣੀ ਹੈ। ਪਹਿਲੇ ਟਾਈਮ 'ਚ ਰਾਜਾ ਮਹਾਰਾਜਾ ਯੂਜ਼ ਕਰਦੇ ਸੀਗੇ, ਇੰਨੀ ਕਾਮਨ ਨਹੀਂ ਸੀਗੀ। ਤਾਂ if somebody wants to plan his life accordingly chart, ਉਹ that much serious ਹੈ, ਉਹਦੇ ਲਈ ਹੈ। ਹੁਣ ਲੋਕ ਲੱਖ ਰੁਪਏ ਦਾ ਫੋਨ ਫੜ ਕੇ ਤੇ ਰੀਲ ਦੇਖ ਕੇ ਜੇ ਮੈਸੇਜ ਕਰ ਦਿੰਦੇ ਆ, ਤਾਂ ਇਹਦਾ ਮਤਲਬ ਉਹ ਮਜ਼ੇ ਲੈਣ ਲਈ ਕਰ ਰਹੇ ਆ। ਜਿਹੜਾ ਮੱਚ ਸੀਰੀਅਸ ਹੁੰਦਾ ਹੈ, ਉਹ ਮੱਚ ਪੇ ਕਰਦਾ ਹੈ। ਮੇਰੀ ਗੱਲ ਨੂੰ ਸੁਣੋ, ਦੁਨਿਆਵੀ ਗੱਲ ਹੈ ਬਹੁਤ ਜ਼ਿਆਦਾ, ਬਟ ਕਿਸੇ ਦੀ ਮੈਰਿਟਲ ਪ੍ਰੋਬਲਮ ਹੈ ਜਾਂ ਸਿਹਤ ਦੀ ਪ੍ਰੋਬਲਮ ਹੈ, ਉਹਦੇ ਲਈ ਤਾਂ ਪੈਸਾ ਜ਼ਿੰਮੇਦਾਰ ਨਹੀਂ ਹੈ ਨਾ। ਫਿਰ ਉਹ ਟੀਮ ਹੈਗੀ ਆ, ਉਹਨਾਂ ਨਾਲ ਕੰਸਲਟ ਕਰ ਲੈਂਦੀ ਹੈ, ਉਹਨਾਂ ਨੂੰ ਪਲੈਨੇਟੀਕਲ ਪ੍ਰੋਬਲਮ ਦੱਸ ਦਿੰਦੀ ਹੈ, ਇਦੋਂ ਸ਼ੁਰੂ ਹੋਈ, ਇਸ ਟਾਈਮ ਖਤਮ ਹੋਣੀ ਹੈ, ਸਬਰ ਕਰ।
ਜੇ ਦਰਸ਼ਕਾਂ ਦੇ ਕੁਝ ਕਮੈਂਟਸ ਨੇ, ਸਵਾਲ ਨੇ, ਤਾਂ ਸਾਨੂੰ ਡਾਇਰੈਕਟਲੀ ਵੀ ਲਿਖ ਭੇਜ ਸਕਦੇ ਆ, ਜਾਂ ਫਿਰ ਤੁਸੀਂ ਜਾ ਕੇ Instagram ਦੇ ਉੱਤੇ Acharya Satvinder ਜੀ ਨੂੰ follow ਕਰ ਸਕਦੇ ਹੋ, ਡਾਇਰੈਕਟਲੀ ਉਹਨਾਂ ਦੀ ਟੀਮ ਨਾਲ ਵੀ ਗੱਲਬਾਤ ਕਰ ਸਕਦੇ ਹੋ।